ਲਓ ਵੀ ਮਿੱਤਰੋ, ਜਿਹੜੇ ਭਰਾ ਲਾਂਭਾ ਦਿੰਦੇ ਸੀ ਬਾਈ ਆਪਾਂ ਵਛੇਰੀ ਲੈਣੀ ਹੈ, ਲੱਖੋਂ ਥੱਲੇ ਲੈਣੀ, ਚੰਗਾ ਖਾਨਦਾਨ ਹੋਵੇ, ਤਾਂ ਮਿੱਤਰੋ ਅੱਜ ਉਹ ਭਰਾਵਾਂ ਦਾ ਹੀ ਲਾਂਭਾ ਲਾਇਆ, ਵਛੇਰੀ ਲਿਆਤੀ। ਰੇਟ ਵੀ ਲੱਖੋਂ ਥੱਲੇ ਆ, ਖਾਨਦਾਨ ਵੀ ਪੂਰਾ ਤਗੜਾ ਤੇ ਬੱਚੀ ਵੀ ਤਗੜੀ ਆ। ਐਂ ਨਹੀਂ ਵੀ ਮਾੜੀ ਬੱਚੀ ਲਿੱਸੀ ਲੁੱਸੀ ਲੱਭ ਲਿਆਂਦੀ, ਤੇ ਹੈ ਆਪਣੇ ਪੰਜਾਬ ਨਸਲ ਦੀ ਆ, ਮੱਝੂ ਕੇ ਖਾਨਦਾਨ ਦੀ। ਹੱਡ ਪੈਰ ਤੁਸੀਂ ਆਪ ਹੀ ਦੇਖ ਲਓ ਕਿੰਨਾ ਖੁੱਲ੍ਹਾ। ਲਾਂਭਾ ਹੀ ਲਾਇਆ, ਆਪਾਂ ਕਹਿ ਦਈਏ ਹਜ਼ਾਰਾਂ 'ਚ ਹੀ ਮੁੱਲ ਆ, ਲੱਖੋਂ ਥੱਲੇ ਆ। ਸੋ ਜਿਹੜੇ ਭਰਾ ਨੇ ਲੱਖੋਂ ਥੱਲੇ ਪੈਸੇ ਲਾਉਣੇ ਹੋਣ, ਚੰਗੀ ਲਾਈਨ ਦੀ, ਚੰਗੇ ਖਾਨਦਾਨ ਦੀ, ਚੰਗੀਆਂ ਮਜ਼ਬੂਤੀਆਂ ਵਾਲੀ ਬੱਚੀ ਲੱਭਦਾ ਹੋਇਆ ਤਾਂ ਵੀਡੀਓ ਪੂਰੀ ਦੇਖ ਲਿਓ ਮਿੱਤਰੋ। ਪੰਜਾਬ ਨਸਲ ਦੀ ਆ, ਮੱਝੂ ਕੇ ਖਾਨਦਾਨ ਦੀ ਤੇ ਰੰਗ ਵੀ ਨੀਲਾ। ਤੇ ਆਜੋ ਦੋਸਤੋ, ਵੱਧਦੇ ਹਾਂ ਵੀਡੀਓ ਵੱਲ ਨੂੰ। ਪਹਿਲਾਂ ਤਾਂ ਸਵਾਗਤ ਆ ਸਾਰੇ ਭਰਾਵਾਂ ਦਾ ਬਾਬਾ Jita Stud Farm YouTube channel ਦੇ ਉੱਤੇ, ਤੇ ਜਿਹੜੇ ਭਰਾ ਆਪਣੇ ਨਾਲ ਫੇਸਬੁੱਕ ਪੇਜ ਤੇ ਜੁੜੇ ਉਹਨਾਂ ਦਾ ਤਹਿ ਦਿਲੋਂ ਸਵਾਗਤ ਹੈ ਜੀ, ਆਇਆਂ ਨੂੰ। ਦੋਸਤੋ, ਨਵੀਂ ਸਵੇਰ ਨਵੇਂ ਜਾਨਵਰ ਦੀ ਵੀਡੀਓ ਨਾਲ ਹਾਜ਼ਰ ਹੋਏ ਆ। ਅੱਜ ਤੁਹਾਡੇ ਸਾਹਮਣੇ ਇੱਕ ਬੱਚੀ ਲਿਆਤੀ, ਪੰਜਾਬ ਨਸਲ ਦੀ, ਮੱਝੂ ਕੇ ਖਾਨਦਾਨ ਦੀ ਆ। ਨਖਰਾ ਨੁਖਰਾ ਕਰੰਟ ਪੂਰਾ ਉੱਡੂ ਉੱਡੂ ਕਰਦੀ ਆਪਾਂ ਕਹਿ ਦਈਏ ਤਾਂ ਹਨਾ। ਤੇ ਬਾਕੀ ਹੱਥਾਂ ਪੈਰਾਂ ਦੀ ਬਾਲ ਭਰੀ ਸਾਰੀ ਸਾਫ, ਸਾਰੀ ਡਿਟੇਲ ਹੀ ਦਵਾਂ ਕਿਹੜੇ ਖਾਨਦਾਨ ਚੋਂ ਆ। ਬਸ ਤੁਸੀਂ ਵੀਡੀਓ ਪੂਰੀ ਦੇਖ ਲਿਓ, 3 ਕੁ ਮਿੰਟਾਂ ਦੀ ਵੀਡੀਓ ਆ, ਸਾਰੀ ਡਿਟੇਲ ਦਵਾਂਗੇ। ਜੇ ਵੀਡੀਓ ਪਸੰਦ ਆਈ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਉਹ ਭਰਾਵਾਂ ਤਾਈਂ ਪਹੁੰਚ ਜੇ ਜਿਨ੍ਹਾਂ ਨੂੰ ਇਸ ਤਰ੍ਹਾਂ ਦੀ ਬੱਚੀ ਚਾਹੀਦੀ ਆ। ਨਖਰਾ ਦੇਖੋ ਪਹਿਲਾਂ ਬੱਚੀ ਦਾ, ਇਹ ਪੰਜਾਬ ਨਸਲ ਦੀ ਨਿਸ਼ਾਨੀ ਕਹਿ ਸਕਦੇ ਹਾਂ ਆਪਾਂ। ਤੇ ਜੇ ਵੀਡੀਓ ਪਸੰਦ ਲੱਗੀ, ਲਾਈਕ ਕਰ ਦਿਓ, ਕਮੈਂਟ ਕਰ ਦਿਓ ਤੇ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਕਿਉਂਕਿ ਆਪਾਂ ਤੁਹਾਡੇ ਲਈ ਮਾਰਕੀਟ ਨਾਲੋਂ ਸਸਤਾ ਜਾਨਵਰ ਲਿਆਉਂਦੇ ਆ ਤੇ ਆਪਣੇ ਚੈਨਲ ਤੇ ਰੋਜ਼ ਹੀ ਤੁਹਾਨੂੰ ਇੱਕ ਦੋ ਜਾਨਵਰ ਸੇਲ ਵਾਲੇ ਮਿਲਦੇ ਆ। ਸੋ ਸਾਡੀ ਵੀ ਨਿੱਕੀ ਜਿਹੀ ਬੇਨਤੀ ਵੀ ਚੈਨਲ ਸਬਸਕ੍ਰਾਈਬ ਕਰਿਆ ਕਰੋ ਦੋਸਤੋ। ਕਾਫੀ ਭਰਾ ਉਹ ਆ ਜਿਹੜੇ ਚੈਨਲ ਸਬਸਕ੍ਰਾਈਬ ਨਹੀਂ ਕਰਦੇ, ਵੀਡੀਓ ਦੇਖ ਕੇ ਚਲੇ ਜਾਂਦੇ। ਤਾਂ ਮਿੱਤਰੋ ਬੇਨਤੀ ਆ, ਚੈਨਲ ਸਬਸਕ੍ਰਾਈਬ ਕਰਿਓ ਤੇ ਆਜੋ ਆਪਾਂ ਵੱਧਦੇ ਹਾਂ ਵੀਡੀਓ ਵੱਲ ਨੂੰ। ਦੋਸਤੋ, 7 ਕੁ ਮਹੀਨੇ, 7 ਤੋਂ 8 ਮਹੀਨਿਆਂ ਦੇ ਵਿਚਾਲੇ ਬੱਚੀ ਦੀ ਉਮਰ ਆ ਜੀ। ਨੀਲਾ ਰੰਗ ਆ, ਮੱਥੇ ਪਟਾ, ਮਗਰਲੇ ਦੋ ਪੈਰ ਚਿੱਟੇ ਆ, ਪੈਰਾਂ ਪੂਰਾਂ ਦੀ ਮਜ਼ਬੂਤ ਹੈ। ਹਿੱਕ ਹੁੱਕ ਦੇਖੋ ਕਿੰਨੀ ਖੁੱਲ੍ਹੀ ਆ ਤੇ ਲੈਂਥ ਲੁੰਥ ਵੀ ਚੰਗੀ ਆ। ਜਿਵੇਂ ਆਪਾਂ ਨੂੰ ਪਤਾ ਹੀ ਪੰਜਾਬ ਨਸਲ ਹੱਡ ਪੈਰ ਖੁੱਲ੍ਹੇ ਤੇ ਲੈਂਥ ਲੁੰਥ ਦਾ ਕਰਕੇ ਮੰਨੀ ਜਾਂਦੀ ਆ, ਮਜ਼ਬੂਤੀ ਵਾਲੇ ਪੱਖੋਂ ਜ਼ਿਆਦਾ ਮੰਨੀ ਜਾਂਦੀ। ਤਾਂ ਦੋਸਤੋ ਪੰਜਾਬ ਨਸਲ ਚੋਂ ਆ, ਪੁੱਠਾ ਪਾਠਾ ਡਬਲ ਹੈ ਇਹਦਾ ਪੂਰਾ। ਤੇ ਗਰਦਨ ਗੁਰਦਨ ਵੀ ਦੇਖੋ, ਮੈਂ ਸਾਈਡ ਤੇ ਮਾਰਦਾ ਮਾੜਾ ਕੈਮਰਾ, ਧਿਆਨ ਮਾਰਿਓ, ਧੌਣ ਧੌਣ ਦੇਖੋ ਕਿੰਨੀ ਸੋਹਣੀ ਖੜਨੀ ਧੌਣ। ਤੁਹਾਡੇ ਲਈ ਬੱਚੀ ਕੱਲ੍ਹ ਸ਼ਾਮ ਨੂੰ ਨਵ੍ਹਾਈ, ਥੋੜ੍ਹੀ ਲਿਬੜੀ ਹੋਈ ਸੀ, ਮੈਂ ਸੋਚਿਆ ਵੀਡੀਓ ਪਾਉਣ ਨੂੰ ਹੈ ਨਹੀਂ ਤਾਂ ਆਹ ਬੱਚੀ ਨਵ੍ਹਾ ਕੇ ਪਾ ਦਈਏ, ਕਿਉਂਕਿ ਭਰਾਵਾਂ ਦੀ ਡਿਮਾਂਡ ਹੁੰਦੀ ਆ ਵੀ ਲੱਖੋਂ ਥੱਲੇ ਚਾਹੀਦੀ ਹੈ, ਤਾਂ ਲੱਖੋਂ ਥੱਲੇ ਵਾਲੀ ਵਛੇਰੀ ਲੱਭ ਕੇ ਲਿਆਂਦੀ ਤੇ ਲਿਬੜੀ ਹੋਈ ਕਰਕੇ ਨਵ੍ਹਾਉਣੀ ਪਈ ਤੇ ਨਵ੍ਹਾਤੀ। ਬੱਚੀ ਦਾ ਰੰਗ ਰੁੰਗ ਦੇਖੋ ਕਿੰਨਾ ਚੰਗਾ, ਨੀਲਾ ਰੰਗ ਆ, ਮਗਰਲੇ ਦੋ ਪੈਰ ਚਿੱਟੇ, ਪੂਛ ਵੀ ਚਿੱਟੀ ਹੋਣ ਲੱਗ ਗਈ। ਜਿਵੇਂ ਆਪਾਂ ਨੂੰ ਪਤਾ ਹੀ ਆ ਜਾਨਵਰ ਨੀਲਾ ਜਦੋਂ ਐ ਰੰਗ ਬਦਲਦਾ ਪੂਛ ਪਾਛ ਚਿੱਟੀ ਹੋਊ, ਹੌਲੀ ਹੌਲੀ ਡੈਪਲ ਵੀ ਆਉਣਗੇ ਤੇ ਮੱਥੇ ਪਟਾ। ਹੁਣ ਇਹਦੇ ਖਾਨਦਾਨ ਬਾਰੇ ਗੱਲ ਕਰੀਏ ਤਾਂ ਮਿੱਤਰੋ ਆਪਾਂ ਨੂੰ ਨਾਕ ਦੀ ਪੋਤੀ ਦੱਸ ਕੇ ਦਿੱਤੀ ਆ ਮਾਲਕਾਂ ਨੇ, ਰਾਜੂ ਘੋੜੇ ਦੀ ਦੱਸ ਕੇ ਦਿੱਤੀ ਆ। ਸੋ ਜੇ ਕਿ ਭਰਾ ਦੇ ਚੱਲਦੇ ਆਪਾਂ ਮਾਲਕ ਨਾਲ ਗੱਲ ਵੀ ਕਰਾ ਦਾਂਗੇ।
ਬਾਕੀ ਨਖਰਾ ਨੁਖਰਾ ਦੇਖੋ ਕਿੰਨਾ, ਪੈਰ ਪੂਰ ਦੀ ਮੜਕ ਦੇਖੋ ਕਿੰਨੀ ਸੋਹਣੀ ਆ। ਇਹ 7-8 ਮਹੀਨੇ ਦੀ ਹੋਈ। ਇਹੀ ਬੱਚੀ ਜਿੱਦਣ ਸਵਾਰੀ ਦੋ ਦੰਦ ਹੋਈ, ਸਵਾਰੀ ਦੀ ਸ਼ੁਰੂਆਤ ਹੋਈ, ਤਾਂ ਤੁਸੀਂ ਆਪ ਦੇਖੋ ਕਿੰਨਾ ਸੋਹਣਾ ਪੈਰ ਪੂਰ ਦਊ ਰੇਵੀਆ ਚਾਲ ਵਾਲਾ। ਚਾਲ ਦੇ ਪੱਖੋਂ, ਮਜ਼ਬੂਤੀ ਦੇ ਪੱਖੋਂ ਤਾਂ ਪੰਜਾਬ ਨਸਲ ਮੰਨੀ ਜਾਂਦੀ। ਬਾਕੀ ਬੱਚਿਆਂ ਵਾਲੀ ਵੀ ਬਰੀਡਿੰਗ ਵਾਸਤੇ ਵੀ ਤੈਂ ਪੂਰੀ ਚੰਗੀ ਤੋੜੂ, ਕਿਉਂਕਿ ਮਜ਼ਬੂਤੀ ਮਜ਼ਬਾਤੀ ਆਪਦੇ ਚੰਗੀ ਆ, ਹਨਾ। ਚੰਗੀ ਘੋੜੀ ਮੰਨ ਕੇ ਆਪਾਂ ਕਹਿ ਸਕਦੇ ਹਾਂ, ਚੰਗੀ ਘੋੜੀ ਬਣ ਕੇ ਆਊ। ਬਾਕੀ ਬਾਲ ਭਰੀਆਂ, ਹੱਥਾਂ ਪੈਰਾਂ ਦੀ ਸਾਫ਼ ਆ ਤੇ ਨੰਬਰ ਥੱਲੇ ਸਕਰੀਨ ਤੇ ਦੇ ਤੇ, ਜਿਹੜੇ ਵੀ ਭਰਾਵਾਂ ਨੂੰ ਚਾਹੀਦੀ ਹੋਈ ਆ ਬੱਚੀ ਤਾਂ ਨੰਬਰਾਂ ਤੇ ਫੋਨ ਲਾ ਲਿਓ। ਜੇ ਕੋਈ ਡਿਟੇਲ ਦੱਸਣ ਨਹੀਂ ਰਹਿ ਗਈ ਹੋਈ ਤਾਂ ਤੁਸੀਂ ਫੋਨ ਲਾ ਕੇ ਪਤਾ ਲੈ ਸਕਦੇ ਹੋ। ਦੋਸਤੋ, ਮਿਲਦੇ ਹਾਂ ਜਲਦ ਨਵੀਂ ਵੀਡੀਓ ਨਾਲ। ਬਹੁਤ ਬਹੁਤ ਧੰਨਵਾਦ।